ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ Desert to Snow episode ਦੇ ਵਿੱਚ। ਮੇਰਾ ਨਾਮ ਹੈ ਹਰਪਾਲ ਸਿੰਘ। ਮੈਂ ਲਗਭਗ 9 ਸਾਲ ਦੁਬਈ ਵਿੱਚ ਤੇ ਪਿਛਲੇ 2.5 ਸਾਲ ਤੋਂ ਕੈਨੇਡਾ ਵਿੱਚ ਟਰੱਕ ਚਲਾ ਰਿਹਾ। ਜੇ ਤੁਸੀਂ ਵੀ ਪਿੰਡ ਤੋਂ ਦੁਬਈ, ਦੁਬਈ ਤੋਂ ਕੈਨੇਡਾ ਜਾਂ ਯੂਰਪ ਦੇ ਹੋਰ ਦੇਸ਼ਾਂ ਵਿੱਚ ਜਾਣਾ ਚਾਹੁੰਦੇ ਹੋ ਤੇ ਇਹ ਐਪੀਸੋਡ ਤੁਹਾਡੇ ਲਈ।
ਜੇ
ਗੱਲ ਕਰਾਂਗੇ ਕੰਮ, ਸੇਵਿੰਗ, ਲਾਈਫ ਸਟਾਈਲ ਤੇ ਉਹ ਹਿੰਮਤ ਜੋ ਬਦਲਾਅ ਲਈ ਚਾਹੀਦੀ ਹੈ।
ਹਨ। ਅਸੀਂ
ਇਸ ਚੈਨਲ ਤੇ ਤੁਹਾਨੂੰ ਟਰੱਕਿੰਗ ਐਡਵੈਂਚਰ, ਖੂਬਸੂਰਤ ਰਾਸਤੇ ਤੇ ਵਿਦੇਸ਼ਾਂ ਵਿੱਚ ਟਰੱਕ ਚਲਾਉਣ ਲਈ ਕੁਝ ਟਿਪਸ ਵੀ ਦਵਾਂਗੇ। ਤੇ ਚਲੋ ਯਾਤਰਾ ਸ਼ੁਰੂ ਕਰਦੇ ਹਾਂ, ਬਣੇ ਰਹੋ। ਲਓ ਜੀ, ਅੱਜ ਤੁਹਾਨੂੰ ਪਹਿਲੀ ਵਾਰੀ ਮਿਲਾਉਂਦੇ ਆ ਆਪਣੇ ਕੋ ਡਰਾਈਵਰ ਦੇ ਨਾਲ। ਇਸ ਯਾਤਰਾ 'ਚ ਸਾਡੇ ਨਾਲ ਹੋਣਗੇ। ਸਾਡੇ ਨਾਲ ਨੇ ਬਾਬਾ ਰੁਪਿੰਦਰ ਸਿੰਘ ਜੀ, ਇਹ ਨੇ ਤਰਨ ਤਾਰਨ ਤੋਂ ਤੇ ਇਹ ਵੀ ਦੁਬਈ ਤੋਂ ਆਏ ਨੇ। ਇਹਨਾਂ ਬਾਰੇ ਵੀ ਤੁਹਾਨੂੰ ਦੱਸਾਂਗੇ। ਤੇ ਚਲੋ ਜਲਦੀ ਮਿਲਦੇ ਹਾਂ ਬਾਬਾ ਜੀ ਦੇ ਨਾਲ, ਚੱਲਦੇ ਹਾਂ ਯਾਤਰਾ ਤੇ।
ਬਾਬਾ ਜੀ, ਆਪਣਾ ਚੈਨਲ ਖੁੱਲਣ ਦੀ ਖੁਸ਼ੀ 'ਚ ਬਾਬਾ ਜੀ ਪਾਰਟੀ ਕਰ ਰਹੇ ਨੇ। ਬਾਬਾ ਜੀ ਆ ਪ੍ਰਸ਼ਾਦ। ਲਓ ਵੀ ਮਿੱਤਰੋ, ਤੁਸੀਂ ਵੀ ਛਕੋ।
ਇਹ ਸਫ਼ਰ ਮੇਰੇ ਲਈ ਕੁਝ ਖਾਸ ਸੀ। ਤੁਰਨ ਤੋਂ ਪਹਿਲਾਂ ਮੈਂ ਕੁਝ ਰਹਿਣ ਵਾਲੇ ਸਥਾਨ ਦੀਆਂ ਤਸਵੀਰਾਂ ਕਲਿੱਕ ਕੀਤੀਆਂ ਤਾਂ ਜੋ ਇਹ ਯਾਦਗਾਰੀ ਪਲ ਮੇਰੇ ਨਾਲ ਰਹਿਣ। ਇਸ ਤੋਂ ਪਹਿਲਾਂ ਮੈਂ ਗੁਰਦੁਆਰਾ ਗੁਰੂ ਨਾਨਕ ਦਰਬਾਰ ਦੁਬਈ ਵਿੱਚ ਦਰਸ਼ਨ ਕਰਕੇ ਪਰਮਾਤਮਾ ਤੋਂ ਆਸ਼ੀਰਵਾਦ ਲਿਆ ਤਾਂ ਕਿ ਇਹ ਮੇਰਾ ਸਫ਼ਰ ਸੁਰੱਖਿਅਤ ਅਤੇ ਸਫਲ ਰਹੇ। ਨਵਾਂ ਦੇਸ਼, ਨਵਾਂ ਮੌਸਮ, ਨਵਾਂ ਸੱਭਿਆਚਾਰ ਸ਼ੁਰੂ ਵਿੱਚ ਬਹੁਤ ਚੈਲੰਜਿੰਗ ਲੱਗਿਆ। ਸੱਚ ਵਿੱਚ ਬਹੁਤ ਚੈਲੰਜਿੰਗ ਲੱਗਿਆ, ਪਰ ਹਰ ਦਿਨ ਕੁਝ ਨਵਾਂ ਸਿੱਖਿਆ।
Brakes are applied, ignition on, all indicator warning lights are working good, transmission neutral, start the truck. Two lights are left, brake light and seat belt light.
ਸਭ ਤੋਂ ਵੱਡੀ ਚੁਣੌਤੀ ਸੀ ਕੈਨੇਡਾ ਵਿੱਚ ਲਾਇਸੈਂਸ ਪ੍ਰਾਪਤ ਕਰਨਾ।
Temperature gauges are working good, engine oil gauges are working good, ref gauge working good,
ਪਹਿਲੀ ਕੋਸ਼ਿਸ਼ ਵਿੱਚ ਬਹੁਤ ਮੁਸ਼ਕਲਾਂ ਆਈਆਂ, ਪਰ ਮੈਂ ਹਿੰਮਤ ਨਹੀਂ ਹਾਰੀ।
RPM gauge are working good.
ਉਂਗਲ ਲਾ ਕੇ ਦੱਸਣਾ।
Speedometer I will show you on the road. Start ਭਾਜੀ cabin inspection.
Brakes are applied, ignition on, in all lights on, all indicator is working good.
All indicator warning light are working good.
Left side.
Left side Ki <laughs> ਆ ਟਰਾਂਸਮਿਸ਼ਨ
ਨਹੀਂ ਨਹੀਂ ਨਹੀਂ, all indicator warning light are working good. Start transmission, ਹਾਂ, transmission neutral, truck start.
transmission neutral ਨਾ, ਪਹਿਲਾਂ ਕਹਿਣਾ transmission. ਹਾਂ।
Only two sign are left.
ਹਾਂ।
Only two sign are left.
ਹਾਂ।
Brake and seat belt.
ਹਾਂ, ਗੇਜਿਸ ਤੇ ਆ ਜਾਓ, ਜਿੱਦਾਂ ਮੈਂ ਦੱਸਿਆ ਤੁਹਾਨੂੰ।
Gauges, gauges.
Engine oil working is good.
Gauge ਦਾ ਕਿਹਾ ਹੀ ਨਹੀਂ, engine oil gauge working is good.
Engine oil gauge is working good.
ਹਾਂ।
ਤੋ ਭਾਜੀ, ਆਹ ਕੁਐਸਚਨ ਪੁੱਛ ਲਿਆ, tyre leak, if leak cannot be heard. ਭਾਜੀ ਨੇ ਫੋਟੋ ਬਣਾ ਦੇ, ਨਾਲ ਹੀ ਤੋਰੀ ਚੱਕ ਲਿਆ, ਨਾਲ ਹੀ ਥੋੜੀ ਲਿਆ ਕੇ
ਉਹਨੂੰ ਦੱਸਦਾ, ਉਹਨੂੰ ਭੇਜਦਾ, ਫੜਾ ਦੇ ਇਹਦੇ ਫੜਾਈ ਥੋੜੀ।
ਥੋੜੀ ਨਾ ਠੋਕ ਕੇ ਐਦਾਂ ਚੈੱਕ ਕਰਨਾ, ਟਾਇਰ ਚੈੱਕ ਕਰਕੇ ਫੇਰ ਕਹਿਣਾ ਆ।
ਕੁੜੀ ਦੀ ਫੋਟੋ ਬਣਾ ਲਈ ਭਾਜੀ ਨੇ। ਓਏ
ਦੂਜੇ ਟਰਾਇਲ ਵਿੱਚ ਮੈਨੂੰ ਆਪਣੀ ਮਿਹਨਤ ਅਤੇ ਤਿਆਰੀ ਦਾ ਫਲ ਮਿਲਿਆ। ਮੈਂ ਪਾਸ ਹੋ ਗਿਆ। ਧੀਰਜ ਅਤੇ ਮਿਹਨਤ ਨਾਲ ਕੋਈ ਵੀ ਚੁਣੌਤੀ ਪਾਸ ਕੀਤੀ ਜਾ ਸਕਦੀ ਹੈ। ਜੇ ਤੁਸੀਂ ਵੀ ਇਮੀਗ੍ਰੇਸ਼ਨ ਜਾਂ ਨਵੀਂ ਜਰਨੀ ਬਾਰੇ ਸੋਚ ਰਹੇ ਹੋ, ਤਾਂ ਇਹ ਜ਼ਰੂਰ ਯਾਦ ਰੱਖੋ: ਹਿੰਮਤ ਰੱਖੋ ਅਤੇ ਆਪਣੀ ਮਿਹਨਤ ਨੂੰ ਪੂਰਾ ਸਮਾਂ ਦਿਓ।
ਹਾਂਜੀ ਦੋਸਤੋ, ਜੇ ਤੁਹਾਨੂੰ ਇਹ ਐਪੀਸੋਡ ਪਸੰਦ ਆਇਆ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਆਪਣੇ ਸੁਝਾਅ ਅਤੇ ਕਹਾਣੀਆਂ ਕਮੈਂਟਾਂ ਵਿੱਚ ਜ਼ਰੂਰ ਸਾਂਝੀਆਂ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ। Thank you so much. ਮਿਲਦੇ ਹਾਂ ਕਿਸੇ ਅਗਲੇ ਐਪੀਸੋਡ ਦੇ ਵਿੱਚ। ਮਿਲਦੇ ਹਾਂ ਇੱਕ ਵਾਰੀ ਫੇਰ। Thanks for watching.